ਸਤਿ ਸ੍ਰੀ ਅਕਾਲ ਕਿਸਾਨ ਵੀਰੋ, agriculture farming ਚੈਨਲ ਤੇ ਤੁਹਾਡਾ ਸਵਾਗਤ ਹੈ। ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਕਿਸਾਨ ਵੀਰੋ, ਜੋ ਇਸ ਵਾਰ ਝੋਨੇ ਦੇ ਵਿੱਚ ਨਵਾਂ ਰੋਗ ਆਇਆ। ਵੈਸੇ ਤਾਂ ਕੁਝ ਪਿਛਲੇ ਸਾਲ ਵੀ ਇਹ ਜਿਹੜਾ ਝੋਨਿਆਂ ਦੇ ਵਿੱਚ ਇਹ ਦੇਖਿਆ ਗਿਆ ਹੈ ਥੋੜ੍ਹੀ ਮਾਤਰਾ ਦੇ ਵਿੱਚ, ਪਰ ਇਸ ਸਾਲ ਕੁਝ ਜਿਹੜਾ ਜ਼ਿਆਦਾ ਦੇਖਣ ਨੂੰ ਮਿਲ ਰਿਹਾ, ਜਿਹਨੂੰ ਆਪਾਂ ਬੌਣਾ ਰੋਗ ਕਹਿੰਦੇ ਆ। ਝੋਨੇ ਦੇ ਜਿਹੜੇ ਬੂਟੇ ਆ, ਵਿੱਚ ਵਿੱਚ ਮਧਰੇ ਜਿਹੜੇ ਰਹਿ ਰਹਿ ਗਏ ਨੇ ਦੇਖਣ ਨੂੰ ਦੂਸਰੇ ਨੋਰਮਲ ਬੂਟਿਆਂ ਦੇ ਨਾਲੋਂ। ਇਹ ਰੋਗ ਆ ਜਿਹੜਾ, ਇਹ ਕਿਉਂ ਆ ਰਿਹਾ ਇਸ ਵਾਰ ਜਿਹੜਾ? ਸੋ ਇਹ ਆਪਾਂ ਜਿਹੜਾ ਦਾ ਕੀ ਇਹਦਾ ਹੱਲ ਹੋ ਸਕਦਾ ਜਿਹੜੀਆਂ ਆਪਣੀਆਂ ਪੈਸਟੀਸਾਈਡ ਦਵਾਈਆਂ ਨੇ ਇਸ ਦੇ ਨਾਲ, ਜਾਂ ਜਿਹੜੇ ਕਿਸਾਨ ਵੀਰਾਂ ਦੇ ਝੋਨੇ ਦੇ ਵਿੱਚ ਇਹ ਵਾਲਾ ਰੋਗ ਆ ਜਿਹੜਾ ਆਇਆ, ਜਿਹੜੇ ਤੁਸੀਂ ਇਸ ਰੋਗ ਨੂੰ ਜਿਹੜਾ ਹਟਾਉਣ ਦੇ ਲਈ ਕਿਹੜੀਆਂ ਜਿਹੜੀਆਂ ਦਵਾਈਆਂ ਦੀ ਵਰਤੋਂ ਕਰਨਾ ਜਿਹੜੀਆਂ ਜ਼ਰੂਰੀ ਸਮਝਦੇ ਹੋ, ਅਤੇ ਕਿਹੜੇ ਕਿਹੜੇ ਕਿਸਾਨ ਵੀਰਾਂ ਦੇ ਇਹ ਖੇਤ ਦੇ ਵਿੱਚ ਜਿਹੜਾ ਰੋਗ ਆਇਆ ਅਤੇ ਉਹਨਾਂ ਦੀਆਂ ਜਿਹੜੀਆਂ ਕਿਸਮਾਂ ਨੇ ਉਹ ਕਿਹੜੀਆਂ ਨੇ ਅਤੇ ਕਿਹੜੀਆਂ ਦਿਨਾਂ ਵਿੱਚ ਉਹਨਾਂ ਨੇ ਝੋਨਾ ਲਾਉਣਾ ਜਿਹੜਾ ਸਟਾਰਟ ਕਰਿਆ ਸੀ, ਇਹ ਗੱਲਾਂ ਨੂੰ ਤੁਸੀਂ ਵੀ ਨੋਟਿਸ ਦੇ ਵਿੱਚ ਰੱਖੋ। ਵੈਸੇ ਜਿਹੜੇ ਵੀ ਕਿਸਾਨ ਵੀਰਾਂ ਦੇ ਖੇਤ 'ਚ ਇਹ ਰੋਗ ਆਇਆ, ਇਹ ਜਿਹੜਾ ਕਿਸੇ ਵੀ ਦਵਾਈ ਦੇ ਨਾਲ ਕੰਟਰੋਲ ਨਹੀਂ ਹੋ ਰਿਹਾ। ਐਵੇਂ ਕਈ ਵਾਰ ਅਫਵਾਹਾਂ ਦੇ ਵਿੱਚ ਆ ਕੇ ਕਿਸਾਨ ਵੀਰ ਜਿਹੜੇ ਖਰਚਾ ਕਰ ਲੈਂਦੇ ਨੇ ਵਾਧੂ, ਕਿਉਂਕਿ ਕਿਸਾਨ ਨੂੰ ਹੁੰਦਾ ਹੈ ਕਿ ਕਿਸੇ ਨਾ ਕਿਸੇ ਤਰ੍ਹਾਂ ਉਹ ਜਿਹੜਾ ਇਸ ਬਿਮਾਰੀ ਦੇ ਉੱਪਰ ਆ ਜਿਹੜਾ ਕਾਬੂ ਪਾ ਲਏ, ਤਾਂ ਕਿ ਜਿਹੜਾ ਉਸ ਦਾ ਫਸਲ ਦਾ ਨੁਕਸਾਨ ਹੋਣਾ ਜਿਹੜਾ ਬੰਦ ਹੋ ਜਾਏ। ਪਰ ਅਸਲ ਦੇ ਵਿੱਚ ਕਿਸਾਨ ਵੀਰੋ, ਇਸ ਦੇ ਉੱਪਰ ਕੋਈ ਵੀ ਦਵਾਈ ਜਿਹੜੀ ਅਸਲ ਦੇ ਵਿੱਚ ਆ ਉਹ ਕੰਮ ਨਹੀਂ ਕਰ ਰਹੀ। ਹਾਂ, ਕੁਝ ਵੀਰ ਜਿਹੜੇ ਆਪਣਾ ਹੋਪਰ ਵਾਲੀਆਂ ਸਪਰੇਹਾਂ ਦਾ ਇਸਤੇਮਾਲ ਇਸ ਨੂੰ ਰੋਕਣ ਦੇ ਲਈ ਕਰ ਰਹੇ ਆ, ਤੇਲੇ ਵਾਲੀਆਂ ਸਪਰੇਹਾਂ ਜਿਵੇਂ ਅਸ਼ੀਨ ਚੈਸ ਹੋ ਗਈ, ਕਿਉਂਕਿ ਚਿੱਟੀ ਪਿੱਠ ਵਾਲਾ ਜਿਹੜਾ ਟਿੱਡਾ ਹੁੰਦਾ, ਤਾਂ ਕਿ ਉਹ ਜਿਹੜੀ ਉਸ ਤੋਂ ਵੀ ਰੋਕਥਾਮ ਹੋ ਸਕੇ, ਉਹ ਜਿਸ ਦੇ ਕਾਰਨ ਇਹ ਜਿਹੜਾ ਰੋਗ ਆ ਇਹ ਬਣ ਸਕਦਾ। ਸੋ ਤੇਲੇ ਵਾਲੀਆਂ ਸਪਰੇਹਾਂ ਦੀ ਜਿਹੜੀ ਆ ਕਿਸਾਨ ਇਸ ਦੇ ਉੱਪਰ ਜਿਹੜੀ ਇਹ ਵਰਤੋਂ ਆ ਜਿਹੜੀ ਕਰ ਰਹੇ ਆ, ਪਰ ਅਸਲ ਦੇ ਵਿੱਚ ਕੋਈ ਵੀ ਪੈਸਟੀਸਾਈਡ ਦਵਾਈ ਹੈ ਜਿਹੜੀ ਇਸ ਰੋਗ ਨੂੰ ਹਜੇ ਤੱਕ ਨਹੀਂ ਰੋਕ ਰਹੀ। ਪਰ ਇਹ ਰੋਗ ਆ ਜਿਹੜਾ ਇਹ ਕਿਹੜਿਆਂ ਝੋਨਾ ਦੇ ਵਿੱਚ ਆ ਰਿਹਾ, ਜੇਕਰ ਆਪਾਂ ਇਸ ਬਾਰੇ ਗੱਲ ਕਰਦੇ ਹਾਂ ਕਿਸਾਨ ਵੀਰੋ, ਇਹ ਰੋਗ ਆ ਜਿਹੜਾ ਅਗੇਤੇ ਝੋਨੇ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਪਛੇਤਿਆਂ ਝੋਨਿਆਂ ਦੇ ਵਿੱਚ ਇਹ ਵਾਲਾ ਰੋਗ ਨਹੀਂ ਹੈਗਾ। ਜਿਹੜੇ ਝੋਨੇ ਜ਼ਿਆਦਾ ਅਗੇਤੇ ਲੱਗੇ ਆ ਜਾਂ ਜਿਨ੍ਹਾਂ ਦੀ ਪਨੀਰੀ ਆ ਜਿਹੜੀ ਉਹ ਜ਼ਿਆਦਾ ਅਗੇਤੀ ਲੱਗੀ ਆ, ਜਿਵੇਂ ਕਿ ਕੁਝ ਕਿਸਾਨ ਵੀਰ ਜਿਹੜੇ ਪੈਲੀਆਂ ਦੇ ਵਿੱਚ ਹੀ ਪਨੀਰੀ ਨੂੰ ਜਿਹੜੇ ਬੀਜ ਦਿੰਦੇ ਨੇ, ਉਹਨਾਂ ਝੋਨਿਆਂ ਦੇ ਵਿੱਚ ਵੀ ਇਹ ਜਿਹੜਾ ਰੋਗ ਦੇਖਣ ਨੂੰ ਮਿਲ ਰਿਹਾ।
ਇਹ ਰੋਗ ਦੇ ਜਿਹੜੇ ਲੱਛਣ ਨੇ, ਇੱਕ ਤਾਂ ਜਿਹੜਾ ਬੂਟਾ ਦੂਸਰੇ ਬੂਟਿਆਂ ਨਾਲੋਂ ਜਿਹੜਾ ਮਧਰਾ ਰਹਿ ਜਾਂਦਾ, ਗਰੋਥ ਨਹੀਂ ਕਰਦਾ, ਉਸ ਦੀ ਗਰੋਥ ਆ ਜਿਹੜੀ ਰੁਕ ਜਾਂਦੀ ਆ, ਉਹਦਾ ਕੱਦ ਬੌਣਾ ਰਹਿ ਜਾਂਦਾ, ਇਸ ਲਈ ਇਸ ਨੂੰ ਜਿਹੜਾ ਬੌਣਾ ਰੋਗ ਕਿਹਾ ਜਾਂਦਾ। ਅਤੇ ਜੇਕਰ ਉਸਨੂੰ ਆਪਾਂ ਪੱਟ ਕੇ ਬੂਟੇ ਨੂੰ ਦੇਖਦੇ ਹਾਂ ਤਾਂ ਉਹਦੀਆਂ ਜਿਹੜੀਆਂ ਜੜ੍ਹਾਂ ਨੇ ਥੱਲੋਂ, ਜੜ੍ਹਾਂ ਵੀ ਜਿਹੜੀਆਂ ਲਾਲ ਜਿਹੇ ਰੰਗ ਦੀਆਂ ਦਿਖਾਈ ਦਿੰਦੀਆਂ ਨੇ, ਜਾਣੀ ਕਿ ਜੜ੍ਹਾਂ ਵੀ ਜਿਹੜੀਆਂ ਜੜ੍ਹਾਂ ਨੂੰ ਬਿਮਾਰੀ ਆ ਜਿਹੜੀ ਪਈ ਹੋਈ ਦਿਖਾਈ ਦਿੰਦੀ ਹੈ, ਉਹਨਾਂ ਦੀ ਗਰੋਥ ਰੁਕ ਜਾਂਦੀ ਆ, ਲਾਲ ਜਿਹੇ ਰੰਗ ਦੀਆਂ ਜਿਹੜੀਆਂ ਜੜ੍ਹਾਂ ਹੋ ਜਾਂਦੀਆਂ ਨੇ। ਅਤੇ ਬੂਟੇ ਦਾ ਕੱਦ ਜ਼ਿਆਦਾ ਨਿੱਕਾ ਹੋਣ ਦੇ ਕਾਰਨ ਇਸ ਨੂੰ ਆਪਾਂ ਦੂਰ ਤੋਂ ਪਛਾਣ ਸਕਦੇ ਹਾਂ। ਦੂਰ ਤੋਂ ਆਪਾਂ ਨੂੰ ਪਤਾ ਲੱਗ ਸਕਦਾ ਹੈ ਕਿ ਇਸ ਬੂਟੇ ਨੂੰ ਜਿਹੜਾ ਬੌਣਾ ਰੋਗ ਆ ਜਿਹੜਾ ਆ ਚੁੱਕਿਆ ਹੈ। ਇਹ ਰੋਗ ਆਉਣ ਦਾ ਜਿਹੜਾ ਕਾਰਨ ਹੈ ਉਹ ਆ ਮੌਸਮ ਦੇ ਵਿੱਚ ਬਦਲਾਅ। ਮੌਸਮ ਚੇਂਜ ਹੋਣ ਦੇ ਕਾਰਨ, ਜਿਹੜਾ ਵਾਤਾਵਰਨ ਦੇ ਵਿੱਚ ਬਦਲਾਅ ਆਉਣ ਦੇ ਕਾਰਨ ਇਹ ਰੋਗ ਆ ਜਿਹੜਾ ਪੈਦਾ ਹੋਇਆ ਹੈ, ਜਿਸ ਦੇ ਕਾਰਨ ਜਿਹੜਾ ਇਹ ਬਿਮਾਰੀ ਆਪਣੇ ਖੇਤਾਂ ਦੇ ਵਿੱਚ ਆਈ ਹੈ। ਜਿਹੜੇ ਪਸੇਤੇ ਝੋਨੇ ਨੇ, ਉਮੀਦ ਆ ਉਹਨਾਂ ਦੇ ਵਿੱਚ ਇਹ ਰੋਗ ਆ ਜਿਹੜਾ ਨਹੀਂ ਆਊਗਾ, ਕਿਉਂਕਿ ਇਹ ਅਗੇਤੇ ਝੋਨੇ ਦੇ ਵਿੱਚ ਹੀ ਜਿਹੜਾ ਦੇਖਣ ਨੂੰ ਹਜੇ ਤੱਕ ਮਿਲਿਆ। ਪਸੇਤੇ ਝੋਨੇ ਦੇ ਵਿੱਚ ਇਹ ਬਹੁਤ ਘੱਟ ਚਾਂਸ ਨੇ ਵੀ ਇਹ ਵਾਲਾ ਰੋਗ ਆ ਜਿਹੜਾ ਪਸੇਤੇ ਝੋਨੇ ਦੇ ਵਿੱਚ ਆਊਗਾ। ਸੋ ਜਿਨ ਜਿਹੜੇ ਮੇਰੇ ਵੀਰਾਂ ਦੇ ਜ਼ਿਆਦਾ ਅਗੇਤੇ ਝੋਨੇ ਨਹੀਂ ਲਾਏ, ਉਹ ਵੀਰ ਜਿਹੜੇ ਟੈਨਸ਼ਨ ਨਾ ਲੈਣ, ਉਹ ਨਾ ਘਬਰਾਉਣ, ਕਿਉਂਕਿ ਉਹਨਾਂ ਦੇ ਖੇਤ ਵਿੱਚ ਆਉਣ ਦੇ ਜਿਹੜੇ ਰੋਗ ਦੇ ਚਾਂਸ ਨਹੀਂ ਹੈਗੇ। ਸੋ ਧੰਨਵਾਦ ਦੋਸਤੋ।